ਸਰਸ਼ਿਕਾ ਤੁਸੀਂ ਦੇਖ ਰਹੇ ਹੋ ਅਖੰਡ ਲੋਕ ਤੇ ਗੱਲ ਕੀਤੀ ਜਾਵੇ ਐਮਪੀ ਕੰਗੜਾ ਰੌਂਦੇ ਕਿਉਂਕਿ ਕੰਗੜਾ ਰੌਂਦੇ ਵੱਲੋਂ ਜਦੋਂ ਵੀ ਕੋਈ ਬਿਆਨ ਦਿੱਤਾ ਜਾਂਦਾ ਉਸ ਤੋਂ ਬਾਅਦ ਚਰਚਾ ਜ਼ਰੂਰ ਛਿੜਦੀ ਹੈ ਕਿਉਂਕਿ ਹਾਲੇ ਵਿੱਚ ਕੰਗੜਾ ਰੌਂਦੇ ਵੱਲੋਂ ਜਿਹੜੇ ਤਿੰਨ ਖੇਤੀ ਕਾਨੂੰਨ ਆ ਵਾਪਿਸ ਲੈ ਗਏ ਸੀ ਕੇਂਦਰ ਸਰਕਾਰ ਦੇ ਵੱਲੋਂ ਉਹਨਾਂ ਨੂੰ ਮੁੜ ਲਿਆਉਂਦੀ ਗੱਲ ਕੀਤੀ ਜਿਸ ਤੋਂ ਬਾਅਦ ਮੁੜ ਚਰਚਾ ਦੇ ਵਿੱਚ ਆਈ ਤੇ ਕਿਸਾਨਾਂ ਦੇ ਵੱਲੋਂ ਕੰਗੜਾ ਰੌਂਦਾ ਵਿਰੋਧ ਕੀਤਾ ਜਾ ਰਿਹਾ ਜਿਸ ਦੇ ਚਲਦੇ ਕਿਸਾਨ ਨੇਤਾ ਬਲਦੇਵ ਸਿੰਘ ਸਿਰਸਾ ਨੇ ਨਖੇਦੀ ਕੀਤੀ ਹੈ ਕਿ ਜਿਸ ਤਰੀਕੇ ਦੇ ਨਾਲ ਕੰਗਲਾ ਰੌਤ ਬਿਆਨ ਦਿੰਦੀ ਹੈ ਉਸ ਨੂੰ ਤਾਂ ਜੇਲ੍ਹ ਭੇਜ ਦੇਣਾ ਚਾਹੀਦਾ ਕੰਗਲਾ ਰੌਤ ਨੇ ਜਿਹੜਾ ਬਿਆਨ ਦਿੱਤਾ ਹੈ ਇਹ ਦੇਸ਼ ਦੇ ਵਿੱਚ ਜਿਹੜੀ ਬਣੀ ਹੋਈ ਸ਼ਾਂਤੀ ਹੈ ਉਹਨੇ ਹੁਣ ਤੱਕ ਬੜੇ ਹੱਥ ਕੰਡੇ ਪਨਾਏ ਨੇ ਉਹਨੇ ਐਮਰਜੈਂਸੀ ਜਿਹੜੀ ਫਿਲਮ ਬਣਾਈ ਉਹਦੇ ਤੇ ਉਹਨੇ ਚੱਲਦੇ ਕਿਸਾਨ ਅੰਦੋਲਨ ਦੇ ਵਿੱਚ ਪਹਿਲਾਂ ਵੀ ਸਾਡੀਆਂ ਧੀਆਂ ਭੈਣਾਂ ਦੇ ਖਿਲਾਫ ਬੋਲੀ ਸੀ 100-100 ਰੁਪਏ ਦੇ ਝਾੜੀ ਧੋਗਿਆ ਨੇ ਉਸ ਤੋਂ ਬਾਅਦ ਵੀ ਉਹ ਬਹੁਤ ਕੁਝ ਬੋਲ ਰਹੀ ਆ ਤੇ ਉਹਦਾ ਅਗੇ ਇੱਕ ਨਜ਼ਾਰਾ ਵੀ ਘੁਟਣਾ ਵੀ ਪਿਆ ਪਰ ਮੇਰਾ ਖਿਆਲ ਹੈ ਕੋਈ ਤਸਦੀ ਨਹੀਂ ਹੋਈ ਇਹ ਕੰਗਨਾਰ ਨੌਤ ਜਿਹੜੀ ਆ ਇਹ ਭਾਜਪੀ ਦੀ ਬਲਾਈ ਬੋਲ ਰਹੀ ਆ ਔਰ ਇਹ ਚਾਹੁੰਦੇ ਨੇ ਕਿ ਦੇਸ਼ ਦੇ ਵਿੱਚ ਜਿਹੜੀ ਆ ਸ਼ਾਂਤੀ ਨਹੀਂ ਚਾਹੀਦੀ ਦੇਸ਼ ਦਾ ਮਾਹੌਲ ਜਿਹੜਾ ਕਿੱਥੇ ਅੱਗ ਲੱਗਣੀ ਚਾਹੀਦੀ ਆ ਸਾੜ, ਕੂਕ, ਕਤਲੋਕਾਰ ਚਾਹੀਦੀ ਆ ਤਾਂ ਕਰਕੇ ਇਸ ਤਰ੍ਹਾਂ ਦੇ ਜਿਹੜੇ ਵਿਰਾਂ ਜਿਹੜੀ ਆ ਇਹ ਕੰਗਨਾਰ ਨੌਤ ਜਿਹੜੀ ਆ ਜੀ ਕਿਸਾਨੀ ਅੰਦੋਲਨ ਦਰਖਾਸਤਾਂ ਤੋਂ ਬਲੋਂ ਕਿਸਾਨ ਸ਼ਹੀਦ ਹੋ ਗਏ ਸੀ ਤੇ ਹੁਣ ਕੰਗਨਾਰ ਕਹਿ ਰਹੀ ਕਿ ਫਿਰ ਤੋਂ ਕੇਂਦਰ ਸਰਕਾਰ ਨੂੰ ਸੋਫਲਾ ਚਾਹੀਦਾ ਜਿਹੜੇ ਖੇਤੀਬਾੜੀ ਕਾਨੂੰਨ ਸੀ ਕਿਤਨੇ ਗਏ ਕਿਸਾਨਾਂ ਦੇ ਹੱਕ ਦੇ ਲਈ 750 ਕਿਸਾਨ ਜਿਹੜਾ ਉਸ ਟਾਈਮ ਦੇ ਪੇਸ਼ੀ ਸਾਡਾ ਖਰਚ ਕਿੰਨਾ ਹੋਇਆ ਅਸੀਂ ਕਿਸ ਤਰ੍ਹਾਂ ਉੱਤੇ ਤੂਫਾਨ ਦੇ ਵਿੱਚ ਜਿਹੜੇ ਕਿੰਨੇ ਬੰਦੇ ਸਾਡੇ ਜਿਹੜੇ ਉਹ जख्मी ਹੋਏ ਕਿੰਨੇ ਅੱਜ ਵੀ ਸਾਡੇ ਕਈ ਲੜਕੇ ਜਿਹੜੇ ਨੇ ਜਿਹੜੇ ਉਹ ਬੰਜੀ ਦੇ ਉੱਤੇ ਰੋਲ ਰਹੇ ਨੇ ਜਿਹਦੀ ਆ ਜਿਹੜੀ ਹੈਗੀ ਆ ਡਿਸਕ ਦੀ ਪ੍ਰੋਬਲਮ ਦੇ ਨਾਲ ਨੂੰ ਆ ਗਈ ਤਾਂ ਕਈਆਂ ਨੂੰ ਹੋਰ ਚਿੰਤਾ ਜਿਹੜੀ ਬਲਟ ਆਈਆਂ ਆ ਜਿਹੜਾ ਹੁਣ ਡੌਨਰ ਚੱਲ ਰਿਹਾ ਇਹਦੇ ਵਿੱਚ ਸ਼ੁਭ ਕਰਨ ਦਾ ਕਤਲ ਜਿਹੜੇ ਪ੍ਰਤਪਾਲ ਸਿੰਘ ਨੂੰ ਗੋਰੇ ਚ ਪਾ ਕੇ ਹਰਿਆਣੇ ਦੇ ਗੁੰਡੇ ਪੁਲਸ ਵਾਲਿਆਂ ਵੱਲੋਂ ਲੈ ਜਾਣਾ ਉਹਦੀ ਹੱਤ ਕਰਨੀ ਇਨ ਹਾਲਾਤਾਂ ਚੋਂ ਅਸੀਂ ਗੁਜ਼ਰ ਰਹੇ ਆ ਤੇ ਮੰਨੀਆਂ ਹੋਈਆਂ ਮੰਗਾ ਅਸੀਂ ਮਨਾਉਣ ਵਾਸਤੇ ਗਏ ਸੀ ਤਾਂ ਸਾਡੇ ਵਾਲੇ ਤਾਂ ਸਿੱਧਾ ਕੀ ਕਹਿੰਦੇ ਨੇ ਵੀ ਅੱਜ ਵੀ ਜਿਹੜੇ ਆ ਇਹ ਕਾਲੇ ਜਿਹੜੇ ਕਾਲੇ ਕਰੋਟਾਂ ਦੇ ਕਰਾਏ ਸੀ ਇਹ ਕਹਿੰਦੇ ਆ ਲੱਗ ਹੋਣੀ ਚਾਹੀਦੀ ਐ ਔਰ ਇੱਕ ਗੱਲ ਹੋਰ ਕਹਿੰਦੀ ਐ ਕਹਿੰਦੀ ਕਿਸਾਨਾਂ ਨੂੰ ਮੰਗ ਕਰਨੀ ਚਾਹੀਦੀ ਆ ਤੂੰ ਕੌਣ ਐ ਬਈ ਕਿਸਾਨਾਂ ਨੂੰ رائے ਦੇਣ ਵਾਲੀ ਸੋ ਮੇਰਾ ਮਤਲਬ ਕਹਿਣ ਤੋਂ ਭਾਵ ਐ ਵੀ ਇਹ ਕੰਨਰ ਨੌਤ ਇੱਕ ਉਹ ਔਰਤ ਐ ਇਹਨੇ ਹੋਰ ਵੀ ਵੱਡੇ ਇਲਜ਼ਾਮ ਲਾਏ ਜੀ ਉਥੇ ਬਲਾਤਕਾਰ ਹੁੰਦੇ ਸਾਨੂੰ ਉਥੇ ਫਲਾਣਾ ਹੁੰਦਾ ਸੀ ਲੇਕਿਨ ਬਾਅਦ ਚ ਪਤਾ ਲੱਗਿਆ ਕਿ ਜਿਹੜੀ ਇਹ ਬਰਾਤਕਾਰਾਂ ਦੀ ਗੱਲ ਕਰਦੀ ਐ ਕਿਉਂ ਕਰਦੀ ਐ ਅਸਲ ਗੱਲ ਇਹ ਹੈ ਕਿ ਜਿਹੜੀਆਂ ਲੜਕੀਆਂ ਉਸ ਟਾਈਮ ਦੇ ਉੱਤੇ ਸਾਡੇ ਅੰਦਾਲਨ ਨੂੰ ਫੇਲ ਕਰਨ ਵਾਸਤੇ ਏਜੰਸੀਆਂ ਨੇ ਸਰਕਾਰਾਂ ਨੇ ਪੇਚੀਆਂ ਸੀ ਬੀਜੇਪੀ ਵੱਲੋਂ ਉਹ ਲੜਕੀਆਂ ਜਿਹੜੀਆਂ ਸੀ ਅਸੀਂ ਫੜ ਕੇ ਤੁਹਾਡੇ ਮੀਡੀਆ ਦੇ ਸਾਹਮਣੇ ਅਸੀਂ ਮੀਡੀਆ 'ਚ ਨਹੀਂ ਲੈਣੀਆਂ ਲੇਕਿਨ ਪਤਾ ਤੁਹਾਨੂੰ ਸਾਰਾ ਤੁਹਾਨੂੰ ਕਿੱਸੇ ਵੀ ਫੋਟੋਆਂ ਨਾਲ ਪੁਲਸ ਨੂੰ ਫੜਾਈਆਂ ਐਸਐਚਓ ਜਿਹੜਾ ਸੀ ਉਥੋਂ ਘਨਿਆਰਾ ਉਹਨੂੰ ਫੜਾਈਆਂ ਤੇ ਇਹਨਾਂ ਨਾਲ ਕਰਤਾਰ ਪੇਜ ਮੈਨੂੰ ਇਹ ਪਤਾ ਲੱਗਾ ਵੀ ਉਹ ਲੜਕੀਆਂ ਜਿਹੜੀਆਂ ਇਸ ਤਰ੍ਹਾਂ ਬਾਦ ਨੀਅਤ ਨਾਲ ਭੇਜਿਆ ਸੀ ਵੀ ਉਹਨਾਂ ਲੜਕੀਆਂ ਨਾਲ ਅੰਦੋਲਨ ਦੇ ਵਿੱਚ ਮੁੰਡੇ ਵੀ ਭੇਜੇ ਗਏ ਵੀ ਜਿਹੜੇ ਤੁਸ਼ ਕਰਮ ਕਰਨਗੇ ਤੇ ਉਹ ਮੁਰਤੇ ਕਿਸਾਨਾਂ ਦੇ ਜੁਮੇ ਲਾ ਕੇ ਲਾਲਾ ਲਾਲਾ ਕਰਕੇ ਸਾਡੇ ਅੰਦੋਲਨ ਦੇ ਖੇਰ ਕਰਾਂਗੇ ਉਹ ਲੜਕੀਆਂ ਮੈਨੂੰ ਇਹ ਪਤਾ ਲੱਗਾ ਕਿ ਉਹ ਕੰਗਣਾ ਨੌਤਰੇ ਭੇਜੀਆਂ ਸੀ ਇਹ ਤਾਂ ਸਾਡੇ ਦਿਨ ਮੈਂ ਇਸ ਰੱਬ ਵਿੱਚ ਆ ਸੰਸਦ ਹੋ ਕੇ ਸਾਡਾ ਬਿਆਨ ਉਹ ਦੇ ਜਿ ਲੱਗਦਾ ਤੁਸੀਂ ਕਿਸਾਨਾਂ ਵੱਲੋਂ ਕੋਈ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਸਾਨੂੰ ਇਹ ਤੇ ਕੋਈ ਇਸ ਇਹੋ ਜਿਹੇ ਜਿਹੜੇ ਨਾ ਬਹੁਤ ਰੌਲਾ ਪਾਉਂਦੇ ਨੇ ਸਾਡੀ ਸਿਹਤ ਤੇ ਕੋਈ ਅਸਰ ਨਹੀਂ ਪਰ ਇਹ ਜੇਸ ਦੇ ਵਿੱਚ ਫਿਰਕੂ ਦੰਗੇ ਕਰਾਉਣਾ ਚਾਹੁੰਦੇ ਨੇ ਤੇ ਮੈਂ ਕਹਾਂ ਇੱਕ ਉਹਦੀ ਸੋਚ ਆ ਕਿ ਮੈਂ ਪਹਿਲਾਂ ਕਿਸਾਨਾਂ ਦੇ ਖਿਲਾਫ ਸਾਰਿਆਂ ਦੇ ਖਿਲਾਫ ਬੋਲ ਕੇ ਤੇ ਜਿਹੜਾ ਸੀ ਉਹ ਪਾਰਲੀਮੈਂਟ ਦੀ ਜਿਹੜੀ ਸੀ ਉਹ ਟਿਕਟ ਭਾਜਪਾ ਕੇ ਲੈ ਲਈ ਤੇ ਉਹ ਐਮਪੀ ਬਣ ਗਈ ਉਹਨਾਂ ਨੂੰ ਆ ਵੀ ਜਿੰਨਾ ਵੀ ਜ਼ਿਆਦਾ ਬੋਲੂਗੀ ਤੇ ਮੈਨੂੰ ਜਿਹੜਾ ਉਹ ਮੰਤਰੀ ਮੰਡਲ ਤੇ ਕੁਰਸੀ ਮਿਲ ਜੇਗੀ ਜਿਸ ਕਰਕੇ ਬੋਲ ਰਹੀ ਆ ਤੇ ਇਸ ਕਰਕੇ ਸਾਨੂੰ ਇਹਦੇ ਖਿਲਾਫ ਕਿਹਾ ਨੇ ਤੇ ਇੱਕ ਵਾਰ ਮੰਗ ਮੈਂ ਜ਼ਰੂਰ ਸਰਕਾਰ ਤੋਂ ਕਰਦਾ ਵੀ ਜੇ ਉਹ ਤੁਹਾਡੇ ਕਹਿੰਦੇ ਨਹੀਂ ਤੁਹਾਡੇ ਨੋਟਿਸ ਦਾ ਅਸਰ ਨਹੀਂ ਤਾਂ ਫੇਰੇ ਕੰਮ ਕਰ ਦਿਓ ਅਫਰਤਪਾਲ ਨੂੰ ਤੇ ਤੁਸੀਂ ਡਿਬਰੂਗੜ੍ਹ ਦੀ ਜੇਲ੍ਹ ਚ ਬੜਾ ਕਿਸੇ ਇੱਕ ਫੋਟੋ ਭੇਜਿਆ ਡਿਬਰੂਗੜ੍ਹ ਜੇਲ੍ਹ ਚੋਂ ਭੇਜਣ ਵਾਲੀ ਇਹ ਕੰਗਨਾਰ ਨੌਤ ਆ ਇਹਨੂੰ ਭੇਜੋ ਯਾਰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਫਰਦਾਂ ਦੇ ਕਿ ਤਿੰਨ ਖੇਤੀ ਕਾਨੂੰਨ ਵਾਪਸ ਕਰਵਾਉਣ ਵਾਸਤੇ ਕਿਸਾਨਾਂ ਨੇ ਦਿੱਲੀ ਦੇ ਵਿੱਚ ਵੱਡਾ ਅੰਦੋਲਨ ਕੀਤਾ ਸੀ ਹਰ ਵਰਗ ਦੇ ਸਾਥ ਦਿੱਤਾ ਸੀ ਪਰ ਮੁੜ ਤੋਂ ਉਹਨਾਂ ਖੇਤੀ ਕਾਨੂੰਨਾਂ ਨੂੰ ਲਿਆਉਣ ਦੀ ਗੱਲ ਕਰਕੇ ਕੰਗਨਾਰ ਨੌਤ ਰਹਿ ਮੁੜ ਤੋਂ ਕਿਸਾਨਾਂ ਦਾ ਗੁੱਸਾ ਸਤਵੇਂ ਸਮਾਂ ਤੇ ਪਹੁੰਚਾ ਦਿੱਤਾ ਬਿਰਾ ਰਿਪੋਰਟ ਅਖੰਡ ਲੋਕ